ਰਿਆ।
ਹਾਂਜੀ ਮੰਮਾ।
ਕੀ ਕਰੀ ਜਾਂਦੀ? ਉਰੇ ਆ ਯਾਰਾ।
ਕੰਮ ਕਰਨ ਨੀ ਮੈਂ।
ਪਤਾ ਨਹੀਂ ਕਿਹੜੇ ਸਿਆਪਾ ਕੰਮ ਕਰਨ ਡਈ ਐ। ਅੱਛਾ, ਕਾਪੀ ਲੈ ਕੇ ਬੈਠੀ ਹੋਈ ਐ?
ਹਾਂ, ਕੱਲ ਪੰਜਾਬੀ ਦਾ ਟੈਸਟ ਹੈ, ਮੈਂ ਪੜ੍ਹਾਈ ਕਰਨ।
ਲੈ, ਇੰਨੇ ਦਿਨ ਹੋ ਗਏ ਘਰ ਬੈਠੀ ਤੇ ਤੈਨੂੰ ਟੈਸਟ ਵੀ ਤੈਨੂੰ ਹਜੇ ਤੱਕ ਯਾਦ ਹੋਇਆ?
ਸਕੂਲ ਹੁਣ ਖੁੱਲੇ ਆ ਛੁੱਟੀਆਂ ਤੋਂ, ਫਿਰ ਟੈਸਟ ਹੋ ਗਿਆ।
ਕਿੰਨੇ ਕੁ ਰਹਿੰਦੇ ਪੇਜ ਯਾਦ ਕਰਨ ਵਾਲੇ? ਲੈ, ਰੋਜ਼ ਤਾਂ ਲੈ ਜਾਂਦੇ ਹੋ, ਮੋਬਾਈਲ ਲਾ ਲਿਆ, ਗੇਮ ਚਲਾ ਲਈ, ਖਾ ਲਿਆ, ਪੀ ਲਿਆ, ਘੁੰਮ ਲਿਆ, ਫਿਰ ਲਿਆ ਹੈ। ਮੀਂਹ ਆਉਂਦੇ ਲੋਕਾਂ ਦੇ ਇੰਨਾ ਇੰਨਾ ਬੁਰਾ ਹਾਲ ਹੁੰਦਾ ਤੇ ਤੁਸੀਂ ਬੇੜੀਆਂ ਬਣਾ ਬਣਾ ਕੇ ਗਲੀ 'ਚ ਤੋਰੀ ਜਾਓ, ਹੈਨਾ? ਕਿਤੇ ਪੜ੍ਹਾਈ ਕਰ ਲੈਂਦੀ ਤੇ ਅੱਜ ਥੋੜਾ ਜਿਹਾ ਮੇਰੇ ਨਾਲ ਘਰ ਦਾ ਕੰਮ ਕਰਵਾ ਲੈਂਦੀ। ਕੱਲ ਤੋਂ ਵੈਸੇ ਸਕੂਲ ਹੈ ਤੇਰੇ।
ਪਰ ਮੰਮਾ, ਗਰੁੱਪ 'ਚ ਮੈਸੇਜ ਹੁਣ ਆਇਆ, ਆਨਲਾਈਨ ਕਲਾਸਾਂ ਲੱਗੀਆਂ ਸੀ, ਹੁਣ ਪਤਾ ਲੱਗਾ ਟੈਸਟ ਆ।
ਵਰਦੀ ਪ੍ਰੈਸ ਕੀਤੀ ਆਪਣੀ? ਨਹੀਂ ਨਾ ਕੀਤੀ? ਤੇਰੀ ਵਰਦੀ ਵੀ ਉੱਥੇ ਪਈ ਹੋਈ ਵੱਟੋ ਵੱਟ। ਬੰਦਾ ਪੁੱਛੇ ਆਪਣਾ ਕੰਮ ਤੇ ਕਰ ਲਾ, ਸਿਆਣੀ ਬਿਆਣੀ ਹੋ ਗਈ ਐ, ਸਾਰੇ ਕੰਮ ਮਾਂ ਕਰੇ। ਆ ਫੈਸ਼ਨ ਜੇ ਆਂਦੇ ਬਸ ਕਰਨੇ। ਇੱਕ ਕਹਿ ਦੋ ਤੇ ਮੰਮੀ ਮੈਨੂੰ ਲੂਣ ਵਾਲੀ ਰੋਟੀ ਆਂਦੀ ਪਿਆਜ਼ ਕੱਟ ਕੇ ਬਣਾਣੀ, ਮੈਗੀ ਆਂਦੀ ਬਣਾਣੀ। ਸਿਆਣੀ ਹੋਣ ਨਹੀਂ ਆ, ਕੋਈ ਕੰਮ ਕਰਨਾ ਸਿੱਖ ਲਾ, ਕਿਤੇ ਮੈਂ ਆਣਾ ਜਾਣਾ ਹੁੰਦਾ ਵੈ। ਸਮਝ ਆਂਦੀ ਕਿ ਨਹੀਂ ਆਂਦੀ ਗੱਲ? ਫਿਰ ਕਹੇਂਗੀ ਮਾਂ ਭਾਸ਼ਣ ਦਿੰਦੀ ਹੈ, ਪਿਓ ਨੂੰ ਆਂਦੇ ਕਹਦੇ ਨੇ ਨਹੀਂ ਮੰਮੀ ਨੂੰ ਤਾਂ ਭਾਸ਼ਣ ਦੇਣਾ ਆਂਦਾ ਹੈ। ਕਹੇ ਨਾ ਉੱਥੇ ਖਿਲਾਰ ਦੋ ਵੋਟਾਂ 'ਚ ਤੇ ਭਾਸ਼ਣ ਬਥੇਰਾ ਦੇ ਲੇਗੀ। ਮੁੜ ਕੇ ਐਡੀ ਜ਼ਬਾਨ ਚੱਲਣੀ ਹੈ ਪਿਓ ਦੇ ਆਇਆ। ਇਹਨੂੰ ਛੇਤੀ ਕਰ ਲੈ ਤੇ ਮੇਰੇ ਕੋਲ ਉੱਧਰ ਆਇਆ। ਪਹਿਲਾਂ ਆਪਣੀ ਯੂਨੀਫਾਰਮ ਪ੍ਰੈਸ ਕਰਨੀ ਹੂੰ, ਸੁਣ ਲਈ ਮੇਰੀ ਗੱਲ? ਤੇ ਦੂਜਾ ਮੇਰਾ ਇੱਕ ਸੂਟ ਕੱਢ ਕੇ ਨਾ ਪ੍ਰੈਸ ਕਰ ਦੇ। ਮੇਰੀਆਂ ਭੈਣਾਂ ਇਕੱਠੀਆਂ ਹੋਣ ਲੱਗੀਆਂ ਨੇ ਪੇਕੇ, ਸਾਡਾ ਚਾਚੇ ਦਾ ਮੁੰਡਾ ਆ ਰਿਹਾ ਬਾਹਰੋਂ ਤੇ ਅਸੀਂ ਸਾਰਿਆਂ ਨੇ ਇਕੱਠਿਆਂ ਨੇ ਆਣਾ, ਮਿਲਣਾ ਉਹਨੂੰ, ਵਰਤਣਾ ਹੈਗਾ। ਅਗਲੇ ਨੇ ਮੁੜ ਕੇ ਬਾਹਰ ਚੱਲ ਜਾਣਾ ਫੇਰ। ਤੇ ਮੈਂ ਤੇਰੀ ਦਾਦੀ ਨੂੰ ਕਹਿ ਦਵਾਂ, ਠੀਕ ਹੈ?
ਠੀਕ।
ਤੇ ਜੇ ਤੂੰ ਨਾਲ ਚੱਲਣਾ ਠੀਕ ਹੈ, ਨਹੀਂ ਤੇ ਤੂੰ ਆਪਣੀ ਤਿਆਰੀ ਕੱਲ ਕਰ ਲਵੀਂ ਅਗਲੇ ਟੈਸਟ ਦੀ ਵੀ। ਹੁਣ ਇਕੱਠੇ ਹੀ ਹੋਣੇ ਹੋਣੇ ਟੈਸਟ।
ਹਾਂ।
ਠੀਕ ਹੈ, ਮੈਂ ਉਹਨੂੰ ਫਿਰ ਅੰਸ਼ ਨੂੰ ਲੈ ਜਾਵਾਂਗੀ।
ਠੀਕ।
ਅੰਸ਼ ਵੇਖ, ਐ ਵੇਖ, ਇੱਕ ਤੋਂ ਇੱਕ ਮੇਰੇ ਘਰ ਚ ਹਰਾਮੀ ਹੈ। ਤੂੰ ਗਿੱਲਾ ਹੋ ਕੇ ਆਇਆ ਮੈਂ ਇੱਕ ਤਾਂ ਬਸ ਨਾ ਇਹ ਧੌਣ ਥੱਲੇ ਸੁੱਟ ਲੇਗਾ ਜਿਵੇਂ ਬੜਾ ਹੀ ਸਿਆਣਾ ਹੈਗਾ ਵੈ, ਪਰ ਅੱਤ ਅੱਤ ਦੁਨੀਆ ਭਰ ਦੀ ਚੁੱਕਦਾ ਮੇਰੇ ਨਾਲ। ਕਿੱਥੇ ਗਿਆ ਸੀ?
ਮੈਂ ਦੋਸਤ ਬੁਲਾਉਂਦੇ ਪਏ ਮੰਮਾ।
ਮੀਂਹ ਵੇਖ, ਬੱਦਲ ਵੇਖ ਗੱਜਣ ਦਿਆ। ਜਾਂ ਦਾਦੀ ਨੂੰ ਕਹੋ ਤੈਨੂੰ ਦੋ ਘੁੱਟ ਚਾਹ ਬਣਾ ਦਿੰਦੀ ਐ, ਮੈਂ ਉਨੀ ਦੇਰ ਕੰਮ ਮੁਕਾ ਲਵਾਂ ਫਟਾਫਟ। ਚੱਲ ਜਾ। ਬੜਾ ਹੀ ਢੀਠ ਤੇ ਬੜਾ ਹੀ ਗੰਦਾ ਮੁੰਡਾ ਹੈ ਤੇ ਮੇਰਾ ਪਤਾ ਨਹੀਂ ਕੀ ਹੈ। ਚੱਲ ਤੂੰ ਆਹ ਕਰ ਲਾ ਤੇ ਮੁੜ ਕੇ ਯੂਨੀਫਾਰਮ ਪ੍ਰੈਸ ਕਰ ਲਈ ਬਹੂ, ਤੇ ਮੇਰਾ ਵੀ ਸੂਟ ਕੱਢ ਲਵੀਂ, ਚੰਗਾ? ਚੱਲ ਆਖੇ ਲੱਗਿਆ ਕਰ, ਧੀਆਂ ਜਿਹੜੀਆਂ ਨਾ ਪੇਕਿਓ ਸਿੱਖਦੀਆਂ ਸਾਰਾ ਕੁਝ, ਨਹੀਂ ਤੇ ਸੱਸਾਂ ਮੁੜ ਕੇ ਜੀਣ ਜੋਗਿਆ ਨਹੀਂ ਛੱਡਦੀਆਂ। ਠੀਕ ਹੈ?
ਮੰਮੀ ਇੰਨਾ ਸਿਰ ਹੀ ਖਾਂਦੀ ਰਹਿੰਦੀ ਹੈ। ਮੈਂ ਤਾਂ ਸਹੀ ਕਿਹਾ, ਪਾਪਾ ਆਂਦੇ ਨੇ, ਮੈਂ ਤੇ ਪਾਪਾ ਨੂੰ ਕਵਾਂਗੀ ਮੰਮੀ ਨੂੰ ਇਲੈਕਸ਼ਨਾਂ 'ਚ ਖੜਾ ਕਰ ਦੋ। ਇੰਨਾ ਬੋਲਦੇ ਨਾ, ਇੰਨਾ ਬੋਲਦੇ। ਚਲ ਮੈਂ ਤਾਂ ਟੈਸਟ ਯਾਦ ਕਰਾਂ। ਏਡੇ ਸੋਹਣੇ ਮੈਂ ਨੇਲ ਬਣਾਏ, ਐਵੇਂ ਬੋਲਦੇ ਰਹਿੰਦੇ ਨੇ। ਅੰਡਾ ਵਧੀਆ ਸਲੂਨ ਸਿੱਖਣ ਮੈਂ।
ਕਿਹਦਾ ਫੋਨ ਆ ਗਿਆ? ਹੈਲੋ। ਕੁਝ ਨਹੀਂ ਪੁੱਤ, ਸਬਜ਼ੀ ਬਣਾਉਣ ਡਈ। ਤੂੰ ਕੀ ਕਰਨ ਡਈ ਹੈਂ? ਲੈ ਤੇ ਆ ਜਾ, ਪੁੱਛ ਕੇ ਆਉਣਾ ਹੀ, ਦੱਸ ਆਪਣੇ ਘਰ ਆਉਣਾ ਤੂੰ। ਹਾਂ, ਬਣਾਉਣ ਮੈਂ ਅਰਬੀ ਡਈ। ਲੈ ਹੋਰ ਜੋ ਤੂੰ ਖਾਣਾ ਬਣਾ ਲੈਨੇ ਆ। ਕਹਿੰਨੀ ਉਹਨੂੰ ਮੈਂ ਤੇਰੀ ਭਾਬੀ ਨੂੰ ਵੀ ਬਣਾ, ਕੁੜੀ ਆਉਣ ਡਈ ਆ। ਆ ਜਾ ਆ ਜਾ, ਬੱਦਲ ਬੜਾ ਚੜਿਆ, ਫਿਰ ਪਹਿਲੇ ਪਹਿਲੇ ਆ ਜਾ। ਆਹੋ, ਆ ਜਾ ਆ ਜਾ। ਨਹੀਂ ਨਹੀਂ, ਅਰਬੀ ਮੈਂ ਬਣਾਉਣ ਡਈ ਆ, ਹੋਰ ਕੁਝ ਬਣਾ ਲੈਂਦੀ ਆ। ਆਪੇ ਬਣਾਉਂਦੀ ਆ ਕਿ ਜਦੋਂ ਪੇਕੇ ਹੁੰਦੇ ਉਦੋਂ ਤਾਂ ਬੜੇ ਤੜਕੇ ਲੱਗਦੇ। ਮਿੱਠੀ ਵੀ ਬਣ ਜਾਂਦੀ, ਨਮਕੀਨ ਵੀ ਬਣ ਜਾਂਦੀ, ਸਾਰਾ ਕੁਝ ਬਣ ਜਾਂਦਾ, ਤਰੀ ਵਾਲੀ ਵੀ ਬਣ ਜਾਂਦੀ, ਸੁੱਕੀ ਵੀ ਬਣ ਜਾਂਦੀ। ਆਹੋ, ਆ ਜਾ ਤੂੰ, ਜੋ ਕਹੇਂਗੀ ਉਹ ਬਣ ਜਾਊਗਾ। ਦੱਸ ਦੇ ਕੀ ਖਾਣਾ। ਅੱਛਾ, ਲੈ ਕੋਫਤੇ ਬੜੀ ਸਵਾਦ ਆ, ਕੋਫਤੇ ਬਣਾ ਦਿੰਨੇ। ਹੋਰ ਖੀਰ? ਚੱਲ ਖੀਰ ਬਣਾ ਦਿੰਨੇ ਨਾਲ। ਠੀਕ ਹੈ, ਚੰਗਾ, ਆ ਜਾ। ਸ਼ਦੈਨ ਨਾ ਹੋਵੇ।
ਦਾਦੀ, ਮੈਨੂੰ ਮੈਗੀ ਬਣਾ ਦਿਓ।
ਤੈਨੂੰ ਦਿਸਣ ਨਹੀਂ ਡਿਆ ਮੈਂ ਕੀ ਕਰਨ ਡਈ ਹੈਂ? ਸਬਜ਼ੀ ਬਣਾਉਣ ਡਈ ਆ ਮੈਂ। ਮੇਰੀ ਗੱਲ ਸੁਣ, ਤੇਰੀ ਮਾਂ ਕਿੱਥੇ ਆ?
ਮੰਮੀ ਬਾਹਰ।
ਬਾਹਰ ਕੀ ਕਰਦੀ ਆ? ਉਹਨੂੰ ਨੀ ਪਤਾ ਕੋਈ ਕੰਮ ਧੰਦਾ ਕਰਨਾ ਵਾ ਘਰ ਦਾ? ਹੈਂ, ਬਾਹਰ ਗੱਲਾਂ ਮਾਰਨ ਨੂੰ ਬੜੀ ਤੇਜ਼। ਅੱਛਾ ਮੇਰੀ ਗੱਲ ਸੁਣ, ਇੱਕ ਤੇ ਉਹਨੂੰ ਕਹਿ ਮੈਗੀ ਬਣਾਵੇ ਤੇਰੇ ਲਈ, ਤੇ ਦੂਜਾ ਨਾ ਉਹਨੂੰ ਮੇਰਾ ਸੁਨਾ ਦੇ, ਤੇਰੀ ਭੂਆ ਆਉਣ ਡਈ ਆ ਤੇ ਨਾਲ ਉਹਦੀ ਨਾਲ ਉਹਦੀ ਨਨਾਣ ਆਉਣ ਡਈ ਆ।
ਹੁਣ ਭੂਆ ਕੀ ਕਰਨਾ ਆਂਦਾ?
ਆ ਨਾ ਆਪਣੀ ਮਾਂ ਵਾਲੇ ਕੁਐਸਚਨ ਨਾ ਕਰਿਆ ਕਰ ਮੈਨੂੰ ਅੱਗੋਂ, ਭੂਆ ਕੀ ਕਰਨ ਆਉਣ ਡਈ ਆ। ਆ ਕੱਲ ਨੂੰ ਤੈਨੂੰ ਵਿਆਹ ਕਰਕੇ ਕੱਲ ਦਿੰਨੇ ਆ ਤੇ ਕੀ ਗੱਲ, ਘਰੇ ਆਏਂਗੀ ਨਾ ਤੂੰ ਆਪਣੇ? ਆਏਂਗੀ ਕਿ ਨਹੀਂ ਆਏਂਗੀ? ਆਏਂਗੀ ਨਾ? ਤੇ ਫੇਰ ਪੁੱਤ ਭੂਆ ਨੇ ਕਿੱਥੇ ਜਾਣਾ ਵਿਚਾਰੀ ਨੇ? ਭੂਆ ਨੇ ਵੀ ਤੇ ਇੱਥੇ ਹੀ ਆਉਣਾ ਵਾ ਨਾ। ਤੇ ਉਹ ਆਖਣ ਡਈ ਵੀ ਮੇਰੀ ਨਨਾਣ ਜਿੱਦ ਕਰਨ ਡਈ ਆ ਵੀ ਮੈਂ ਵੀ ਜਾਣਾ ਵਾ, ਤੇ ਆਪਣੀ ਮਾਂ ਨੂੰ ਕਹਿ ਵੀ ਆਣ ਕੇ ਤੇ ਸਬਜ਼ੀਆਂ ਭਾਜੀਆਂ ਮੇਰੇ ਨਾਲ ਬਣਵਾ, ਤੇ ਖੀਰ ਤੇਰੀ ਭੂਆ ਆਖਣ ਡਈ ਉਹ ਬਣਾ ਲਈਏ, ਤੇ ਨਾਲ ਕੋਫਤੇ ਬਣਾਉਣੇ ਆ। ਮਾਰ ਇਹਨੂੰ ਆਵਾਜ਼, ਕਿੱਥੇ ਹੈਗੀ ਆ? ਮੈਗੀ ਵੀ ਉਹਨੂੰ ਕਹਿ। ਵੀ ਕਿੱਥੇ ਦਫਾ ਹੋਈ ਨੀ, ਕਿਤੇ ਕੰਮ ਨੂੰ ਤੇ ਹੱਥ ਲਾ ਕੇ ਰਾਜੀ ਨੀ। ਕੰਮ ਬਸ ਉਦਣ ਹੁੰਦੇ ਆ ਜਿੱਦਣ ਪੇਕੇ ਆਉਣੇ ਹੋਣ, ਉਦਣ ਵੇਖੀ ਕਿਤੇ ਵੇਲੇ ਸਿਰ ਹੀ ਰਸੋਈ 'ਚ ਵੜੀ ਹੁੰਦੀ ਆ। ਮੇਰੇ ਵਰਗੀ ਹੈਰਾਨ ਹੋ ਜਾਂਦੀ ਵੀ ਅੱਜ ਕੀ ਚੱਕਰ ਆ, ਹੈਂ, ਅੱਜ ਬੜਾ ਹੀ ਰਸੋਈ 'ਚ ਵੜੀ ਆ। ਸਾਰਾ ਕੁਝ ਬਣ ਜਾਂਦਾ, ਮਿੱਠੀਆਂ ਫਿੱਕੀਆਂ ਸਭ। ਮੈਨੂੰ ਪੰਪ ਜਿਹਾ ਦੇ ਜੂਗੀ, ਮੰਮੀ ਤੁਸੀਂ ਸਬਜ਼ੀ ਬੜੀ ਸਵਾਦ ਬਣਾਉਂਦੇ ਜੇ, ਲਾ ਦਿਓ ਹਾਂ ਤੜਕਾ। ਤੇਰੇ ਮੈਂ ਚੋਲ ਮੋਲ ਨੂੰ ਨਾ ਚੰਗੀ ਤਰ੍ਹਾਂ ਜਾਣਦੀ, ਜੇ ਤੂੰ ਮੈਨੂੰ ਪੰਪ ਦਿੰਨੀ ਆ। ਆਪ ਖਰੇ ਕਿੱਧਰ ਖਿਸਕ ਗਈ ਆ। ਉਹੋ ਜੀ ਕੁੜੀ ਜਾਜੀ ਮੈਗੀ ਬਣਾ ਜੇ।
ਮਾੜਾ ਜਿਹਾ ਕੱਢ ਕੇ ਨਾ ਪ੍ਰੈਸ ਕਰਦੇ, ਇਹੀ ਪਾ ਲਾਂਗੀ। ਐਡੀ ਰੀਆ ਜਿਹੜੀ ਸੀ ਨਾ ਸਾਡੀ। ਹਾਂ, ਕੁੜੀਆਂ ਨਹੀਂ ਆ।
ਉਹ ਤੁਸੀਂ ਕਿੱਥੇ ਜਾਣਾ ਸੀ, ਨਾਨੀ ਵੱਲ ਕਿ ਭੂਆ ਵੱਲ?
ਮਾਸੀ ਤੇਰੀ ਦੇ ਨਾਲ ਜਾਣਾ ਸੀ ਨਾਨੀ ਵੱਲ, ਤਿੰਨੋਂ ਭੈਣਾਂ ਸੀ ਇਕੱਠੀਆਂ ਆਉਣ ਲੱਗੀਆਂ। ਮੈਂ ਸਾਡੇ ਚਾਚੇ ਦਾ ਮੁੰਡਾ ਆ ਰਿਹਾ, ਉਹਨੇ ਮੁੜ ਕੇ ਚੱਲ ਜਾਣਾ ਬਾਹਰ, ਤੇ ਮੈਂ ਤੈਨੂੰ ਕਿਹਾ ਮੈਂ ਮਿਲ ਆਵਾਂਗੀ, ਮੇਰਾ ਸੂਟ ਪ੍ਰੈਸ ਕਰਦੀ ਤਾਂ ਆਪਣੀ ਵੀ ਵਰਦੀ ਨਾਲ ਪ੍ਰੈਸ ਕਰ ਲਾ।
ਤੁਹਾਨੂੰ ਜਾਣ ਦੀ ਲੋੜ ਹੀ ਨਹੀਂ ਹੈ, ਭੂਆ ਲੱਗੀ ਹੈ।
ਕੀ ਕਿਹਾ ਈ? ਦੁਬਾਰਾ ਕਹੀ ਬਹਿ ਕੇ।
ਭੂਆ ਲੱਗੀ ਹੈ।
ਭੂਆ ਆਉਣ ਲੱਗੀ ਹੈ?
ਹਾਂ।
ਭੂਆ ਆਵੇ ਜੀ ਸਦਕੇ ਆਵੇ, ਉਹਦਾ ਆਪਣਾ ਘਰ ਹੈ। ਪਰ ਹੁਣ ਤੇਰੀ ਦਾਦੀ ਨੇ ਮੈਨੂੰ ਨਹੀਂ ਜਾਣ ਦੇਣਾ। ਤੇਰੀ ਦਾਦੀ ਦਾ ਇੱਕ ਬੜਾ ਪੰਗਾ ਹੀ।
ਇਸ ਲਈ ਤਾਂ ਕਹਿ ਰਹੀ ਹੂੰ, ਬਹਿ ਚੁੱਪ ਕਰਕੇ।
ਤੇ ਤੂੰ ਕਹਿ ਦੇਣਾ ਸੀ ਮੰਮੀ ਨੇ ਜਾਣਾ ਵਾ ਨਾਨਕੇ, ਕਿਹਾ ਤਾਂ ਹੋਣਾ ਨਹੀਂ। ਦਾਦੀ ਦੀ ਤੇ ਚਮਚੀ ਹੈ ਤਗੜੀ, ਤੇ ਪਿਓ ਦੀ ਵੀ ਚਮਚੀ, ਮਾਂ ਦਾ ਵੈਰਨ ਹੈ। ਦੱਸ, ਮੇਰੇ ਰਿਸ਼ਤੇ ਰਿਸ਼ਤੇ ਨਹੀਂ ਗੇ। ਹੁਣ ਇਹਨੇ ਨਾਲ ਹੀ ਲੜਾਈ ਪਾ ਕੇ ਬਹਿ ਨਹੀਂ ਕਿ ਮੇਰੇ ਰਿਸ਼ਤੇਦਾਰ ਆਉਂਦੇ ਨੇ, ਤੂੰ ਆਪਣੇ ਰਿਸ਼ਤਿਆਂ 'ਚ ਕੀ ਕਰਨਾ ਜਾ ਕੇ। ਕਿਹਨੂੰ ਮੈਂ ਕਵਾਂ ਤੇ ਕਿਹਨੂੰ ਨਾ ਕਵਾਂ।
ਨਾਲ ਮੈਨੂੰ ਮੈਗੀ ਬਣਾ ਦਿਓ।
ਅੱਗ ਲੱਗੇ ਤੁਹਾਡੀਆਂ ਮੈਗੀਆਂ ਨੂੰ। ਮੇਰੇ ਪੇਕਿਆਂ ਨੇ ਪੰਜਾਹ ਗੱਲਾਂ ਮੈਨੂੰ ਕਰ ਦੇਣੀ ਐ, ਆਂਦੀ ਵੜਦੀ ਨੀ ਗੀ।
ਦਾਦੀ ਨੂੰ ਕਿਹਾ ਵੀ ਨਹੀਂ ਸੁਣਦੇ, ਮੰਮੀ ਨੂੰ ਕਿਹਾ ਵੀ ਨਹੀਂ ਸੁਣਦੇ, ਹੁਣ ਤਾਂ ਆਪ ਹੀ ਬਣਾਉਣੀ ਪੈਣੀ ਹੈ।
ਸੇਵਕ, ਓਏ ਸੇਵਕ, ਮੇਰੀ ਨਾ ਗੱਲ ਸੁਣ ਜਰਾ, ਨਾ ਮੰਮੀ ਨੂੰ ਕਹਿ ਦੇ ਕਿ ਤੂੰ ਸ਼ਹਿਰ ਨੂੰ ਜਾਣ ਦਿਆ ਵਾ, ਤੇ ਭਾਬੀ ਕੋਈ ਕੰਮ ਤੇ ਦੱਸ ਦੇ, ਤੇ ਮੈਂ ਤੈਨੂੰ ਕਹੂੰਗੀ ਮੈਨੂੰ ਪੇਕੇ ਲਾਂਦਾ ਜਾਈ।
ਹੂੰ।
ਹੈ ਮੇਰਾ ਨਾ ਚਾਚੇ ਦਾ ਮੁੰਡਾ ਆ ਰਿਹਾ ਤੇ ਉਹਨੇ ਆਣਾ ਵੀ ਚੰਡੀਗੜ੍ਹੋਂ ਹੈ, ਤੇ ਉਹਦੀ ਫਲਾਈਟ ਹੈਗੀ ਹੈ, ਉਹਨੇ ਬਾਹਰ ਚੱਲ ਜਾਣਾ, ਤੇ ਅਸੀਂ ਸਾਰੀਆਂ ਭੈਣਾਂ ਇਕੱਠੀਆਂ ਹੋਣ ਲੱਗੀਆਂ ਪੇਕੇ ਮਿਲਣ ਵਾਸਤੇ ਕਿ ਚੱਲ ਉਹਨੂੰ ਮਿਲ ਲਈਏ, ਮੁੜ ਕੇ ਪਤਾ ਨਹੀਂ ਚੌ ਪੰਜਾਂ ਸਾਲਾਂ ਨੂੰ ਆਏਗਾ। ਕਰਦੇ ਜਰਾ ਕੰਮ।
ਮੇਰੀ ਇੱਕ ਗੱਲ ਸੁਣੋ, ਤੁਸੀਂ ਮੰਮੀ ਨੂੰ ਪੁੱਛਿਆ ਕਿ ਮੈਂ ਜਾਣਾ?
ਪੇਕੇ ਜਾਣ ਤੋਂ ਨਹੀਂ ਮਨਾ ਕਰਦੇ। ਜੇ ਪਤਾ ਲੱਗ ਗਿਆ ਨਾ ਕਿ ਚਾਚਾ ਦਾ ਮੁੰਡਾ ਕੋਈ ਆ ਰਿਹਾ ਜਾਂ ਮਾਸੀ ਦਾ ਮੁੰਡਾ ਕੋਈ ਦੂਰੋਂ ਆਉਂਦੇ ਆ, ਤੇ ਹੱਥੋਂ ਗੱਲ ਫੜ ਲੈਣਾ ਉਹਨੇ ਮੇਰੇ।
ਮੇਰੇ ਹੱਥ ਹੀ ਜੁੜੇ ਆ, ਮੈਂ ਨਹੀਂ ਜੇ ਮੰਮੀ ਗਾੜੀ ਕੁਝ ਕਹਿ ਸਕਦਾ, ਨਾ ਮੈਂ ਝੂਠ ਬੋਲ ਸਕਦਾ।
ਲੋ, ਇਹ ਚ ਝੂਠ ਬੋਲਣ ਨੂੰ ਕੀ ਕਿਹਾ ਹੈਗਾ ਵੈ? ਕੋਈ ਵੀ ਨੀ ਸਾਥ ਦੇਣ ਜੋਗਾ।
ਮੇਰੀ ਸੁਣੋ ਗੱਲ, ਉਹ ਮੈਂ ਇਹੋ ਜਿਹੇ ਸਾਥ ਤੋਂ ਦੂਰ ਹੀ ਚੰਗਾ ਆ, ਮੇਰਾ ਖਰਚਾ ਪਾਣੀ ਬੰਦ ਕਰਾ ਦੇਣਾ।
ਚਾਚੂ ਛੱਡੋ।
ਆਵੇ ਆਵੇ ਬਾਬੂ, ਤੇਰੇ ਗਾੜੀ ਵੀ ਹੱਥ ਜੋੜੇ, ਟਕੀ ਰਹਿ, ਨਾਲੇ ਤੈਨੂੰ ਭੰਨਣਾ ਈ ਮੰਮੀ ਨੇ, ਨਾਲੇ ਮੈਨੂੰ ਭੰਨਣਾ ਈ।
ਛੱਡਿਆ।
ਮੇਰੀ ਸੁਣੋ ਗੱਲ, ਤੁਸੀਂ ਮੇਰਾ ਖਰਚਾ ਪਾਣੀ ਬੰਦ ਕਰਾਉਣਾ ਜੇ? ਮਾਂ ਮਾਂ ਮੈਂ ਕਾਲਜ ਜਾਣ ਲੱਗਾ, ਤੁਸੀਂ ਉਹ ਬੰਦ ਕਰਾ ਦੇਣਾ ਮੇਰਾ ਜੇ।
ਮੈਨੂੰ ਮੈਨੂੰ ਸਮਝ ਨਹੀਂ ਆਉਂਦੀ, ਮੰਮੀ ਕੋਲੋਂ ਡਰਦੇ ਕਿਉਂ ਇੰਨਾ ਪਈ ਤੁਸੀਂ ਲੋਕ ਸਾਰੇ ਹੈ?
ਓਏ ਉਹ ਸਹੀ ਆ, ਉਹਨਾਂ ਨੇ ਜੋ ਕਹਿਤਾ ਉਹ ਕਰਨਾ ਪੈਂਦਾ ਸਾਨੂੰ।
ਅੱਛਾ, ਮਤਲਬ ਰਿਸ਼ਤੇਦਾਰੀਆਂ ਉਹੀ ਐ ਜੋ ਤੁਹਾਡੇ ਨਾਲ ਨਾਲ ਬਸ ਬੈਠੇ ਨੇ, ਤੁਹਾਡਾ ਸਗਾ ਭਰਾ, ਸਗੀ ਭੈਣ, ਬਾਕੀ ਰਿਸ਼ਤੇ ਰਿਸ਼ਤੇ ਨਹੀਂ ਹੁੰਦੇ।
ਮੇਰੀ ਸੁਣੋ ਗੱਲ, ਉਹ ਰਿਸ਼ਤੇਦਾਰੀਆਂ ਨਹੀਂ, ਮੈਨੂੰ ਇੱਥੇ ਰਹਿਣ ਦੋ। ਤੁਸੀਂ ਜੇ ਘਰ 'ਚ ਮੈਨੂੰ ਵੇਖਣਾ ਚਾਹੁੰਦੇ ਜੇ ਨਾ, ਤੇ ਮੇਰੇ ਤੋਂ ਆਹ ਚੀਜ਼ਾਂ ਨਾ ਕਰਵਾਇਓ। ਉਹ ਮੈਂ ਤੇ ਆਪਣੇ ਯਾਰ ਦੋਸਤ ਨਹੀਂ ਲਿਆਉਂਦਾ, ਡਰਦਾ ਮੰਮੀ ਤੋਂ।
ਇਹ ਚੰਗੇ ਅਸੂਲ ਹੈਗੇ ਨੇ।
ਓਏ ਅਸੂਲ ਹੀ ਇਹੋ ਜਿਹੇ ਚੰਗੇ ਆ, ਮੇਰੇ ਹੱਥ ਜੁੜੇ ਜੇ, ਜੋ ਕਰਨਾ ਤੁਸੀਂ ਕਰੋ, ਮੈਨੂੰ ਨਾ ਵਿੱਚ ਘਸੀਟੋ, ਆਪਾਂ ਚੱਲੇ ਜੇ।
ਹੱਦ ਹੀ ਆ ਵੈਸੇ। ਵਾਹ ਜੀ ਵਾਹ, ਮੈਨੂੰ ਤਾਂ ਮੰਮੀ ਦੀ ਨਹੀਂ ਅੱਜ ਦਿਨ ਤੱਕ ਸਮਝ ਆਈ। ਉਂਝ ਮੈਨੂੰ ਕਦੀ ਕਿਤੇ ਆਉਣ ਜਾਣ ਤੋਂ ਮਨਾ ਨਹੀਂ ਕਰਨਗੇ, ਜੇ ਕਿਤੇ ਕਹਿ ਦਾਂ ਨਾ ਕਿਤੇ ਕੋਈ ਮਾਸੀ ਭੂਆ ਦਾ ਮੁੰਡਾ ਆਇਆ ਜੇ, ਮੈਂ ਮਿਲਣਾ ਹੈ, ਮੈਂ ਵਰਤਣਾ ਮੈਂ, ਨਾ ਜੀ ਨਾ, ਦੂਰ ਦੀ ਰਿਸ਼ਤੇਦਾਰੀ ਕਰਾ ਦੇਣਗੇ। ਤਾਂ ਆਪ ਸਗੀ ਨਨਾਣ ਦੀ ਅੱਗੋਂ ਨਨਾਣ ਆ ਜਾਏਗੀ, ਲੈ ਮੇਰੀ ਧੀ ਦੇ ਵੱਲੋਂ ਆਏ ਨੇ। ਹੱਦ ਕੀਤੀ ਇਹੋ ਜਿਹੀਆਂ ਗੱਲਾਂ ਦੀ ਤੇ। ਮ- ਮੰਮੀ, ਮੇਰੀ ਗੱਲ ਸੁਣਿਓ ਜਰਾ।
ਪਹਿਲੇ ਤੂੰ ਮੇਰੀ ਗੱਲ ਸੁਣ ਹਾਂ। ਮੈਨੂੰ ਸਬਜ਼ੀ ਵਾਲਾ ਲਾ ਕੇ ਤੇ ਆਪ ਕਿਹਦੇ ਕੋ ਬਾਹਰ ਜਾ ਕੇ ਖਲੋ ਗਈ ਸੀ? ਆ ਕੜਛੀ ਮੈਂ ਦੂਜੀ ਸਿੱਪੀ ਲੈਣੀ ਸੀ ਤੇ ਉਹ ਦੂਜੀ ਮੈਂ ਅੰਤਰਾ ਨਾ ਮੇਰਾ ਦਰ ਤੜਕਾ ਸੜਨ ਦਿਆ। ਮਸਕੇ ਜੇ ਮਾਰ ਕੇ।
ਮੰਮੀ, ਅਰਬੀ ਤੁਸੀਂ ਸਵਾਦ ਬੜੀ ਬਣਾਉਂਦੇ ਹੋ ਤਾਂ ਕਰਕੇ।
ਹਾਂ, ਜਾਣਦੀ ਮੈਂ ਤੇਰੇ ਚੋਚਲਿਆਂ ਨੂੰ।
ਅੱਛਾ ਮੇਰੀ ਗੱਲ ਸੁਣੋ, ਬਸ ਹੁਣ ਨਾ ਬੱਚਿਆਂ ਦੀਆਂ ਛੁੱਟੀਆਂ ਵੀ ਖਤਮ ਐ ਤੇ ਨਾ ਅਸੀਂ ਭੈਣਾਂ ਭੈਣਾਂ ਇਕੱਠੀਆਂ ਹੋਣ ਲੱਗੀਆਂ ਕੱਲ ਪੇਕੇ। ਤੇ ਮੈਂ ਉਹ ਉਹੀ ਤਾਂ ਕਹਿਣ ਲੱਗੀ ਤੁਹਾਨੂੰ ਮੰਮੀ, ਮੇਰੇ ਅਹ, ਜਿਹੜੇ ਅਹ, ਜਿਸ ਤਰ੍ਹਾਂ ਮੰਮੀ ਦੇ ਚਾਚਾ ਜੀ, ਯਾਨੀ ਕਿ ਮੇਰੇ ਵੀ ਚਾਚਾ ਹੀ ਲੱਗੇ, ਉਹਨਾਂ ਦਾ ਨਾ ਮੁੰਡਾ ਆ ਰਿਹਾ ਚੰਡੀਗੜ੍ਹੋਂ ਤੇ ਉਹਨੇ ਚਲ ਜਾਣਾ ਬਾਹਰ ਚਾਰ ਪੰਜ ਸਾਲਾਂ ਵਾਸਤੇ।
ਤੇ ਹੋ ਜਾਓ, ਮੈਂ ਕੀ ਆਖਿਆ?
ਅਸੀਂ ਸਾਰੇ ਭੈਣ ਭਰਾ ਇਕੱਠੇ ਹੋਣ ਲੱਗੇ, ਉਹਨੂੰ ਮਿਲਣਾ ਨਾ, ਤੇ ਸਾਰੇ ਕਹਿੰਦੇ ਇੱਕ ਗਿਫਟ ਦੇ ਦਾਂਗੇ, ਤੇ ਮੈਂ ਤਾਂ ਕੱਲ ਪੇਕੇ ਜਾਣਾ ਚਾਹਾਂ ਸਵੇਰੇ ਸਵੇਰੇ, ਮੈਂ ਰਾਤ ਤੱਕ ਆ ਜਾਵਾਂਗੀ।
ਮੇਰੀ ਗੱਲ ਇੱਕ ਧਿਆਨ ਨਾਲ ਸੁਣ ਲਾ।
ਹਾਂਜੀ।
ਜੇ ਆਪਣੇ ਭਰਾ ਕੋ ਜਾਣਾ ਵਾ, ਭਰਾ ਨੇ ਕਿਤੇ ਜਾਣਾ ਵਾ, ਉਹਨੂੰ ਕੋਈ ਗਿਫਟ ਦੇਣਾ ਤੇ ਸੌ ਵਾਰੀ ਜਾ।
ਹੂੰ। ਹਾਂ।
ਜੇ ਤੇਰੀ ਭੈਣ ਨੇ ਕਿਤੇ ਜਾਣਾ ਵਾ, ਉਹਨੂੰ ਕੋਈ ਗਿਫਟ ਦੇਣਾ ਤਾਂ ਸੌ ਵਾਰੀ ਜਾ। ਅੱਗਾ ਚਾਚੇ ਚੂਚੇ ਦੀ ਇੰਗੜੀਆਂ ਪੜਿੰਗੜੀਆਂ ਤੇ ਕਿੱਥੇ ਤੁਰੀ ਫਿਰਦੀ ਆ? ਅੱਜ ਕੱਲ ਆਪਣੇ ਰਿਸ਼ਤੇਦਾਰਾਂ ਨਾਲ ਵਰਤਿਆ ਜਾਵੇ ਨਾ ਤੇ ਬੜੀ ਫਤਿਹ ਆ, ਇੰਨੀ ਦੂਰ ਤੱਕ ਨਹੀਂ ਵਰਤਿਆ ਜਾਂਦਾ।
ਮੰਮੀ, ਚਾਚੇ ਦਾ ਮੁੰਡਾ ਤਾਂ ਕਰੀਬ ਦਾ ਹੀ ਹੁੰਦਾ ਵਾ, ਮੰਮੀ ਦੇ ਮਤਲਬ ਅੱਗੋਂ ਦਿਓਰ ਦਾ ਨਾ, ਤੇ ਉਹ ਵੀ ਸਾਡਾ ਚਾਚਾ ਹੀ ਲੱਗਦਾ ਸੀ, ਚਾਚਾ ਹੀ ਕਹਿੰਦੇ ਉਹਨੂੰ।
ਆਹੋ, ਤੇਰੇ ਸਕੇ ਚਾਚੇ ਦਾ ਮੁੰਡਾ ਹੋਵੇ ਫਿਰ ਤੇ ਹਜਮ ਹੁੰਦਾ ਵਾ। ਗਾਂ ਮੰਮੀ ਦੇ ਦਿਓਰ ਦਾ ਮੁੰਡੇ ਦਾ ਮੁੰਡਾ ਪਤਾ ਨੀ ਕੀ ਆਖੀ ਜਾਣ ਡਈ ਆ। ਤੇ ਐਡੀ ਦੂਰ ਤੱਕ ਨਾ ਸਾਨੂੰ ਵਰਤਣ ਦੀ ਲੋੜ ਨਹੀਂ ਹੈਗੀ। ਚੁੱਪ ਕਰਕੇ ਆਪਣੇ ਮੇਨ ਮੇਨ ਰਿਸ਼ਤਿਆਂ ਨਾਲ ਵਰਤਿਆ ਕਰ, ਮੰਮੀ ਨਾਲ, ਭੈਣ ਨਾਲ, ਆਪਣੇ ਵੱਧ ਤੋਂ ਵੱਧ ਚਾਚੇ ਚਾਚੀ ਨਾਲ ਵਰਤ ਲਾ ਤੇ ਬਹੁਤ ਹੀ ਇੰਨਾ।
ਮੰਮੀ, ਏਦਾਂ ਕਿਉਂ ਕਰਦੇ ਹੋ ਤੁਸੀਂ ਦੱਸੋ? ਹੁਣ ਰਿਸ਼ਤੇਦਾਰ ਤੇ ਰਿਸ਼ਤੇਦਾਰ ਹੀ ਹੁੰਦੇ ਆ ਨਾ, ਨਹੀਂ ਵਰਤਾਂਗੇ ਤਾਂ ਅਗਲੇ ਸੌ ਸੌ ਗੱਲਾਂ ਕਰਨਗੇ।
ਤੇ ਕਰਨ ਦੇ, ਤੂੰ ਕੀ ਲੈਣਾ ਦੇਣਾ ਉਹਨਾਂ ਕੋ? ਐਵੇਂ ਹੀ ਐਡੀ ਦੂਰ ਤੱਕ ਵਰਤਿਆ ਜਾਂਦਾ ਦੱਸ?
ਮੰਮੀ, ਸਾਰੀਆਂ ਭੈਣਾਂ ਮੇਰੀਆਂ ਦੋਨੋਂ ਆਉਣ ਲੱਗੀਆਂ ਨੇ, ਉਧਰ ਭੂਆ ਜੀ ਉਹਨਾਂ ਨੇ ਵੀ, ਉਧਰ ਡੈਡੀ ਦੀ ਭੈਣ ਨੇ ਵੀ ਆ ਜਾਣਾ, ਸਾਰੇ ਆਉਣ ਲੱਗੇ।
ਉਹਨਾਂ ਨੂੰ ਵਰਤ ਲੈਣ ਦੇ, ਉਹਨਾਂ ਕੋਲ ਤਾਂ ਨੋਟ ਬਥੇਰੇ ਹੋਣੇ ਆ, ਚੱਲ ਵਰਤ ਲੈਣਗੀਆਂ। ਅਸੀਂ ਆਪਣੇ ਸ਼ਾਹ ਸਾਹਿਬ ਦੇ ਰਿਸ਼ਤੇਦਾਰ ਚੁਣਨੇ ਆ ਜਿਹੜੇ ਮੇਨ ਮੇਨ ਆ।
ਮੰਮੀ, ਕੋਈ ਨੋਟ ਖਾਸ ਨਹੀਂ ਲੱਗਣੇ, ਦੋ ਦੋ ਸੌ ਰੁਪਏ ਅਸੀਂ ਤਿੰਨਾਂ ਭੈਣਾਂ ਨੇ ਮਿਲ ਕੇ ਨਾ ਇੱਕ ਬਕਟ ਜਿਹਾ ਬਣਾਉਣਾ ਖਾਣ ਪੀਣ ਦਾ, ਇੱਕ ਮੰਮੀ ਨੇ ਗਿਫਟ ਦੇ ਦੇਣਾ, ਦੋ ਵੀਰੇ ਭਾਬੀ ਉਹਨਾਂ ਨੇ ਦੇ ਦੇਣਾ। ਮੈਂ
ਤੇ ਟਾਈਮ ਤੇ ਵੇਸਟ ਹੁੰਦਾ ਕਿ ਨਹੀਂ ਹੁੰਦਾ? ਦਸ ਮਿੰਟ ਟਾਈਮ ਤੇ ਵੇਸਟ ਹੁੰਦਾ ਨਾ। ਇਹ ਵੇਖ, ਇੱਥੋਂ ਜਾਏਂਗੀ, ਮੈਂ ਫੇਰ ਕੰਮ ਧੰਦਾ ਕਰੂੰਗੀ। ਇੱਥੇ ਨੀ ਤੂੰ ਮੈਨੂੰ ਟਿਕਣ ਦਿੰਦੀ, ਤੇ ਜਦੋਂ ਤੂੰ ਚੱਲ ਗਈ ਮੈਨੂੰ ਸਾਰਾ ਘਰ ਹੀ ਸਾਂਭਣਾ ਪੈਣਾ। ਚੱਲ ਤੇਰਾ ਕੋਈ ਆਪਣਾ ਰਿਸ਼ਤੇਦਾਰ ਕਰੀਬੀ ਹੋਵੇ ਨਾ ਤੇ ਮੈਂ ਘਰ ਸਾਂਭਾਂ ਵੀ। ਐਵੇਂ ਤੂੰ ਇੰਗੜੀ ਪੜਿੰਗੜੀ ਤੇ ਤੁਰੀ ਫਿਰਦੀ ਆਂ।
ਹੁਣ ਤੁਹਾਡਾ ਕੋਰਾ ਜਵਾਬ ਹੈ, ਮੈਂ ਨਾ ਜਾਵਾਂ ਕੱਲ?
ਤੇ ਹੋਰ ਬੱਦਲ ਵੇਖ ਕਿੰਨਾ ਚੜਿਆ, ਦੋ ਤਿੰਨ ਦਿਨ ਆਂਦੇ ਫੇਰ ਮੀਂਹ ਰਹਿਣਾ ਵਾ ਏਦਾਂ ਹੀ। ਤੇ ਕੋ ਟਿਕ ਕੇ ਬੈਠਾ ਨੀ ਜਾਂਦਾ।
ਮੈਂ ਕਿਹੜਾ ਤੁਰ ਕੇ ਜਾਣਾ, ਗੱਡੀ ਤੇ ਹੀ ਜਾਣਾ ਸੀ।
ਜਾਣਾ ਤੂੰ ਗੱਡੇ ਤੇ।
ਚੰਗਾ।
ਉਹ ਆਟਾ ਲਿਆ ਕੇ ਫਰਿੱਜ ਤੇ ਫੁਲਕੇ ਲਾ।
ਨਾਲੇ ਮੇਰੀ ਗੱਲ ਸੁਣਨੀ ਅੰਜੂ? ਉਹ ਮੇਰੀ ਕੁੜੀ ਪਹੁੰਚਣੀ ਵਾਲੀ ਹੋਣੀ ਆ ਤੇ ਨਾਲ ਉਹਦੀ ਨਨਾਣ ਆਉਣ ਡਈ ਆ।
ਦੱਸੋ।
ਉਹ ਤੈਨੂੰ ਕੁਛ ਪਤਾ ਵਾ? ਖੀਰ ਆਂਦੀ ਸੀ ਬਣਾ ਲਿਓ ਤੇ ਨਾਲ ਕੋਫਤੇ ਬਣਾ ਲਿਓ। ਅਰਬੀ ਦੀ ਸਬਜ਼ੀ ਮੈਂ ਬਣਾਤੀ ਆ ਤੇ ਨਾਲ ਮੇਰੇ ਮੁੰਡੇ ਨੂੰ ਫੋਨ ਕਰਦੇ ਦਹੀਂ ਪਕੌੜੀਆਂ ਫੜੀ ਆਵੇ ਬਾਜ਼ਾਰੋਂ। ਚਲ ਇੰਨਾ ਕੁਝ ਘਰ ਕੀ ਬਣਾਉਣਾ, ਉੱਤੋਂ ਤਾਂ ਟਾਈਮ ਹੋ ਗਿਆ ਵਾ।
ਠੀਕ ਹੈ ਮੰਮੀ, ਠੀਕ ਹੈ। ਦੀਦੀ ਰਹਿਣਗੇ ਰਾਤ?
ਤੁਰੀਆਂ ਰਾਤ ਰਹੂਗੀ ਕਿ ਰਾਤ ਉਹਨੇ ਹੁਣ ਮੀਂਹ ਕਣੀ ਚ ਕਿੱਧਰ ਜਾਣਾ ਦੱਸ?
ਰਾਤ ਰਹਿਣਗੇ?
ਤੈਨੂੰ ਪਹਿਲੇ ਤੋਰ ਦਿਆ ਕਰ।
ਆਏ ਹਾਏ, ਨਹੀਂ ਨਹੀਂ ਮੰਮੀ, ਨਾਲ ਦੀਦੀ ਜਦੋਂ ਵੀ ਆਉਂਦੇ ਮੈਂ ਦੀਦੀ ਨੂੰ ਨਾ ਬਰਫੀ ਦਾ ਡੱਬਾ ਦੇ ਕੇ ਭੇਜਦੀ ਹੁੰਦੀ, ਉਹਨਾਂ ਨੂੰ ਪਸੰਦ ਹੈਗੀ ਨਾ ਬਰਫੀ, ਤੇ ਮੈਂ ਇਹਨਾਂ ਨੂੰ ਇਹ ਵੀ ਕਹਿ ਦਾਂਗੀ ਕਿ ਬਰਫੀ ਦਾ ਡੱਬਾ ਵੀ ਇਹਨਾਂ ਵਾਸਤੇ ਲੈਣ। ਪਰ
ਨਹੀਂ, ਮੈਂ ਇਸ ਘਰ ਦੇ ਘਰੇ ਹੀ ਰਹਿੰਦੀ ਆ, ਮੈਨੂੰ ਪਤਾ ਵਾ ਵੀ ਤੂੰ ਬਰਫੀ ਦਾ ਡੱਬਾ ਦੇ ਕੇ ਤੋਰਦੀ ਆ, ਦੱਸਣ ਦੀ ਕੀ ਲੋੜ ਆ, ਪਤਾ ਮੈਨੂੰ।
ਆਏ ਹਾਏ, ਮੇਰੀ ਨਨਾਣ ਆ ਮੰਮੀ, ਉਹ ਮੇਰੀ ਸਕੀ ਸਕੀ ਰਿਸ਼ਤੇਦਾਰ ਹੈਗੀ ਹੈ। ਪਰ
ਸਕੀ ਸਕੀ ਕੀ ਕਰਨ ਡਈ?
ਦੱਸਣ ਲੱਗੀ ਮੰਮੀ ਕਿ ਮੇਰੀ ਇੱਕੋ ਇੱਕ ਨਨਾਣ, ਮਹਾਰਾਜ ਨੇ ਨਾ ਕਰਮਾਂ ਵਾਲੀ ਆ ਮੈਂ, ਜਿਹੜੀ ਇੰਨਾ ਮੈਨੂੰ ਲਾਡ ਪਿਆਰ ਕਰਨ ਵਾਲੀ ਨਨਾਣ ਦਿੱਤੀ। ਜਿੰਨਾ ਲਾਡ ਕਰਾਂ ਥੋੜਾ ਵਾ, ਉਤੋਂ ਸਕੀ ਹੈ ਬਿਲਕੁਲ, ਉਹਦੇ ਨਾਲ ਤੇ ਮੈਂ ਮਰਨ ਤੱਕ ਵਰਤਾਂਗੀ। ਪਰ ਇੱਕ ਗੱਲ ਸੁਣ ਲਓ ਮੰਮੀ, ਆ ਜਿਹੜੀ ਸਾਡੀ ਨਨਾਣ ਦੀ ਨਨਾਣ ਆਉਣ ਲੱਗੀ ਨਾ ਨਾਲ, ਇਹ ਅੱਜ ਜਿਹੜੀ ਆਂਦੀ ਆ ਜਾਵੇ, ਗਾਂਹ ਨੂੰ ਤੇ ਪੈਰ ਨਾ ਰੱਖੇ। ਖਾਸ ਤੌਰ ਤੇ ਮਹਾਰਾਜ ਤੁਹਾਨੂੰ ਲੰਮੀ ਉਮਰ ਦੇਵੇ। ਮੈਂ ਤੁਹਾਡੇ ਤੋਂ ਬਾਅਦ ਨਾ ਉਹਨੂੰ ਦਲੀਜ ਨਹੀਂ ਚੜਨ ਦੇਣਾ। ਮੈਂ ਸਹੀ ਕਹਿ ਰਹੀ ਮੰਮੀ, ਅੱਜ ਕੋਰਾ ਬੋਲਦੀ ਵੀ ਆ ਪਰ ਸੱਚ ਬੋਲਦੀ ਵੀ। ਤੂੰ ਹੀ ਕਿਹਾ ਆ ਦੂਰ ਦੇ ਰਿਸ਼ਤਿਆਂ ਨਾਲ ਨਹੀਂ ਵਰਤੀਦਾ, ਫਿਰ ਉਹ ਕੀ ਲੈਣ ਆ ਰਹੀ ਇੱਥੇ?
ਬਕਵਾਸ ਆਪਣਾ ਨਾ ਆਪਣੇ ਕੋਲ ਰੱਖ ਤੇ ਚੰਗੀ ਰਹੇਂਗੀ।
ਅੱਛਾ।
ਆ ਮੇਰੀ ਕੁੜੀ ਦੀ ਨਨਾਣ ਕਿਤੇ ਦੂਰ ਦੀ ਰਿਸ਼ਤੇਦਾਰ ਆ? ਹੈ ਅਗਲੀ ਉਹਨੂੰ ਸੌ ਤਾਨੇ ਮਿਹਣੇ ਦਊਗੀ ਮੇਰੀ ਕੁੜੀ ਨੂੰ ਵੀ ਤੇਰੇ ਪੇਕੇ ਗਏ ਸੀ, ਉਹਨਾਂ ਨੇ ਸੇਵਾ ਨਹੀਂ ਕੀਤੀ ਤੇ ਨੱਕ ਮੂੰਹ ਮਰੋੜਿਆ ਵਾ ਤੇ ਅੱਗੇ ਤੋਂ ਆਂਦੇ ਆਇਓ ਆਇਓ ਨਾ। ਹੈ ਉਹਨੂੰ ਵਸਣ ਦੇਣਾ ਕਿ ਨਹੀਂ ਵਸਣ ਦੇਣਾ? ਉਹਦੇ ਸਿਰ ਤੇ ਤੇ ਮੇਰੀ ਕੁੜੀ ਵਸਣ ਡਈ ਆ। ਪਤਾ ਮੇਰੀ ਕੁੜੀ ਨੂੰ ਕਿੰਨਾ ਪਿਆਰ ਕਰਦੀ ਆ?
ਸੱਚੀ ਸੱਚੀ।
ਉਹਦਾ ਦੁੱਖ ਸੁੱਖ ਤੇ ਬਾਂਹ ਫੜਦੀ ਆ, ਆਪਣੇ ਘਰ ਸੌਖੀ ਬੜੀ ਆ ਉਹ।
ਤੇ ਮੇਰੀ ਮਾਂ, ਮੇਰੀ ਮਾਂ ਨਾਲ ਸ਼ਰੀਕਾ ਉਹਦਾ ਕਿੰਨੀਆਂ ਮਿਹਣੇ ਤਾਨੇ ਕਰੇਗਾ ਕਿ ਤੇਰੀ ਕੁੜੀ ਬਹੁਤੀ ਅਮੀਰ ਹੋ ਗਈ ਹੈ, ਹੈ ਬਹੁਤੇ ਨੋਟ ਲੱਗ ਗਏ ਉਹਦੇ ਦਰਖਤਾਂ ਨੂੰ ਘਰ, ਕਿ ਜਿਹੜੀ ਹੰਕਾਰਨ ਬੜੀ ਨਹੀਂ ਇੱਥੇ, ਅਸੀਂ ਕੀ ਲੈ ਲੈਣਾ ਸੀ ਉਹਦੇ ਕੋਲੋਂ। ਮੇਰੇ ਚਾਚੇ ਦਾ ਮੁੰਡਾ ਮੈਂ ਤੁਹਾਨੂੰ ਕਹਿ ਰਹੀ ਚੰਡੀਗੜ੍ਹੋਂ ਆ ਰਿਹਾ ਵੈ, ਉਹਨੇ ਮੁੜ ਕੇ ਚਲ ਜਾਣਾ ਮੈਂ ਕੈਨੇਡਾ ਨੂੰ, ਉਹਨੇ ਮੁੜ ਕੇ ਪੰਜ ਛੇ ਸਾਲ ਇੱਥੇ ਵੜਨਾ ਨਹੀਂ। ਮੈਂ ਵਰਤ ਲਾਂਗੀ ਤੇ ਦੂਰ ਦਾ ਮੰਮੀ ਰਿਸ਼ਤੇਦਾਰ ਮੂੰਹ ਨਹੀਂ ਲਾਣਾ, ਪੈਸਾ ਬਰਬਾਦ। ਤੇ ਆ ਆ ਨੇੜੇ ਦੀ ਹੈ ਸਗੀ ਨਨਾਣ ਦੀ ਅੱਗੋਂ ਨਨਾਣ, ਯਾਨੀ ਕਿ ਉਹਦੀ ਮਾਸੀ ਦੀ ਕੁੜੀ। ਦੀਦੀ ਦੀ ਤੇ ਆਪਣੀ ਕੋਈ ਨਨਾਣ ਹੀ ਨਹੀਂਗੀ, ਉਹ ਮਾਸੀ ਵੜੀ ਰਹਿੰਦੀ ਹੈ ਜਿਹੜੀ ਤੁਹਾਡੀ ਕੁੜਮਣੀ ਦੀ ਭੈਣ, ਤੇ ਉਹਦੀ ਕੁੜੀ ਵੜੀ ਰਹਿੰਦੀ ਹੈ। ਉਹ ਇੱਜ਼ਤ ਕਰਵਾਵੇ ਤੇ ਸਭ ਠੀਕ ਹੈ, ਖਰਚੇ ਕਰਾਵੇ ਤਾਂ ਵੀ ਠੀਕ ਹੈ, ਉਹਨਾਂ ਨਾਲ ਵਰਤੀਏ, ਆਓ ਭਗਤ ਕਰੀਏ। ਤੇ ਮੈਂ ਮੈਂ ਨਾ ਆਪਣੇ ਭੈਣ ਭਰਾਵਾਂ ਨਾਲ ਵਰਤਾਂ ਚਾਹੇ ਦੂਰ ਦੇ ਆ। ਮੰਮੀ ਰਿਸ਼ਤੇ ਦੂਰ ਨੇੜੇ ਦੇ ਨਹੀਂ ਹੁੰਦੇ, ਰਿਸ਼ਤੇ ਦਿਲਾਂ ਦੇ ਹੁੰਦੇ ਨੇ, ਸੱਚੇ ਰਿਸ਼ਤੇ ਜਿਹੜੇ ਦੁੱਖ ਸੁੱਖ ਦੇ ਭਾਈਵਾਲ ਹੋਣ।
ਇਹ ਥੋੜੀ ਮਤਲਬ ਹੁੰਦਾ ਵੈ, ਇਹ ਦੂਰ ਦਾ ਰਿਸ਼ਤਾ ਹੀ, ਇਹ ਭੂਆ ਮਾਸੀ ਦੇ ਅੱਗੋਂ ਗਈ, ਇਹ ਫਲਾਣਾ ਹੀ। ਇੱਜ਼ਤ ਮਾਨ ਹੁੰਦਾ ਮੰਮੀ, ਇੱਜ਼ਤ ਮਾਨ ਸਾਡੀ ਸੋਭਾ ਵਰਦੀ ਹੈ ਕਿ ਲੈ ਬਈ ਭਾਈ ਇਹਨਾਂ ਦਾ ਤਾਂ ਇਕੱਠ ਹੀ ਬੜਾ ਹੈਗਾ ਵੈ। ਜਦੋਂ ਕੋਈ ਦਿਨ ਤਿਉਹਾਰ ਕਰੋ ਨਾ ਤੇ ਸਾਰੇ ਆਉਂਦੇ ਨੇ। ਆਹ ਕੀ ਚਾਰ ਕੁ ਭੈਣ ਭਰਾ, ਲੋਕੀ ਵੀ ਗੱਲਾਂ ਕਰਦੇ ਮੰਮੀ, ਖਰੇ ਕਿਸੇ ਨਾਲ ਵਰਤਨ ਜੋਗੇ ਨਹੀਂ ਗੇ। ਤੁਸੀਂ ਸਿਆਣੇ ਹੋ ਮੰਮੀ, ਮੈਂ ਤੁਹਾਨੂੰ ਕੁਝ ਸਮਝਾ ਨਹੀਂ ਸਕਦੀ, ਪਰ ਬਸ ਕਹਿ ਸਕਦੀ ਹਾਂ, ਆਪਣੀ ਸੋਚ ਬਦਲੋ, ਰਿਸ਼ਤੇਦਾਰੀਆਂ 'ਚ ਫਰਕ ਨਾ ਕਰੋ। ਅੱਗੋਂ ਤੁਹਾਡੀ ਮਰਜ਼ੀ ਮੰਮੀ।
ਸਹੀ ਗੱਲ ਹੈ ਅੰਜੂ, ਇੱਕ ਮਿੰਟ, ਮੈਂ ਗਲਤ ਕਰਨ ਡਈ ਆ? ਤੂੰ ਠੀਕ ਕਹਿਣ ਡਈ ਆ ਕਿ ਕਈ ਆਪਣੇ ਹੋ ਕੇ ਨਹੀਂ ਵਰਤਦੇ ਤੇ ਕਈ ਬੇਗਾਨੇ ਵੀ ਆਪਣੇ ਬਣ ਜਾਂਦੇ ਆ।
ਹੂੰ
ਜਦ ਮੇਰੀ ਕੁੜੀ ਤੇ ਗੱਲ ਆਈ ਤੇ ਉਸੇ ਵੇਲੇ ਮੈਨੂੰ ਅਹਿਸਾਸ ਹੋਇਆ ਕਿ ਉਹਦੀ ਨਨਾਣ ਕੋਈ ਦੂਰ ਦੀ ਰਿਸ਼ਤੇਦਾਰੀ ਨਹੀਂ ਆ। ਅੱਜ ਤੂੰ ਨੱਕ ਬੁੱਲ ਵੱਟੇਂਗੀ ਨਾ ਤੇ ਕੱਲ ਨੂੰ ਮੇਰੀ ਕੁੜੀ ਨੂੰ ਤਾਨੇ ਮਿਹਣੇ ਮਿਲਣੇ ਆ।
ਹਾਂਜੀ।
ਤੇ ਜੇ ਤੂੰ ਨਾ ਉੱਥੇ ਜਾਏਂਗੀ ਤੇ ਤੇਰੀ ਮਾਂ ਨੂੰ ਤਾਨੇ ਮਿਹਣੇ ਮਿਲਣੇ ਤੇ ਉਹਨੇ ਤੈਨੂੰ ਦੇਣੇ।
ਬਿਲਕੁਲ ਬਿਲਕੁਲ ਮੰਮੀ।
ਮੈਂ ਸਮਝ ਸਕਦੀ ਹਾਂ ਅੰਜੂ, ਪਤਾ ਨਹੀਂ ਕੀ ਮੇਰੇ ਮਨ ਤੇ ਨਾ ਪਰਦਾ ਹੀ ਪੈ ਜਾਂਦਾ ਕਿਸੇ ਵੇਲੇ। ਦੂਜੇ ਦੇ ਰਿਸ਼ਤੇਦਾਰਾਂ ਨੂੰ ਨਾ ਅਸੀਂ ਦੂਰ ਦੇ ਰਿਸ਼ਤੇਦਾਰ ਕਹਿ ਦਿੰਦੇ ਹਾਂ, ਆਪਣਿਆਂ ਨੂੰ ਅਸੀਂ ਕਰੀਬ ਦੇ ਕਹਿੰਦੇ ਹਾਂ।
ਤੇ ਆਪਣਿਆਂ ਨੂੰ ਕਰੀਬ ਦੇ।
ਇਹੋ ਤੇ ਫਰਕ ਹੁੰਦਾ ਆਪਣਿਆਂ 'ਚ ਤੇ ਬੇਗਾਨਿਆਂ 'ਚ।
ਬਿਲਕੁਲ ਮੰਮੀ।
ਕੋਈ ਗੱਲ ਨਹੀਂ ਧੀਏ, ਤੂੰ ਜਾ ਆ ਫਿਰ। ਆ ਕੁੜੀ ਮੇਰੀ ਆਉਂਦੀ, ਉਹਨੂੰ ਮਿਲ ਜਾ। ਕੱਲ ਹੀ ਜਾਣਾ ਨਾ? ਆ ਤੇ ਅੱਜ ਤੇਰੀ ਦੀਦੀ ਤੇਰੇ ਕੋਲ ਆ ਤੇ ਨਨਾਣ ਉਹਦੀ ਵੀ।
ਹਾਂਜੀ।
ਅੱਜ ਅਸੀਂ ਆਓ ਭਗਤ ਕਰਦੇ ਆ ਤੇ ਕੱਲ ਰੋਟੀ ਮੈਂ ਬਣਾ ਲਾਂਗੀ, ਤੇ ਜਾ ਤੂੰ ਹੋਇਆ ਫਿਰ।
Thank you mummy, Thank you. ਨਾਲ ਇੱਕ ਹੋਰ ਕੰਮ ਮੰਮੀ, ਬੱਚਿਆਂ ਦੇ ਨਾ ਮੰਮੀ ਸਾਡੇ ਆਪਣੇ ਨੇ ਰਿਸ਼ਤੇ, ਤੇਰੇ ਮੇਰੇ ਤੇ ਹੈ ਹੀ ਨਹੀਂ।
ਤੂੰ ਮੇਰੇ ਰਿਸ਼ਤਿਆਂ ਨਾਲ ਵਰਤ ਤੇ ਮੈਂ ਤੇਰੇ ਰਿਸ਼ਤਿਆਂ ਨਾਲ ਵਰਤਦੀ।
ਨਾਲ ਦੂਜੀ ਗੱਲ, ਸੇਵਕ ਨੂੰ ਵੀ ਥੋੜੀ ਇਜਾਜ਼ਤ ਦੇ ਦਿਓ। ਉਹਦੇ ਯਾਰ ਦੋਸਤ ਉਹਨੂੰ ਬੜੀਆਂ ਗੱਲਾਂ ਕਰਦੇ ਨੇ ਕਿ ਯਾਰ ਤੇਰੇ ਘਰ ਇੱਕ ਚਾਹ ਦਾ ਕੱਪ ਨਹੀਂ ਪੀਣਾ ਨਸੀਬ ਹੁੰਦਾ, ਬੂਹੇ 'ਚ ਮੋੜ ਦਿੰਦਾ ਹੈ। ਬੱਚੇ ਨੇ ਮੰਮੀ, ਕੋਈ ਗੱਲ ਨਹੀਂ, ਹੱਸ ਖੇਡ ਲੈਂਦੇ, ਇਹੀ ਦਿਨ ਹੈ। ਕੱਲ ਨੂੰ ਜ਼ਿੰਮੇਵਾਰੀਆਂ 'ਚ ਪੈ ਗਿਆ ਨਾ ਆਪਣੇ ਭਰਾ ਵੱਡੇ ਵਾਂਗ, ਤੇ ਕੋਈ ਯਾਰ ਦੋਸਤ ਨਹੀਂ ਮਿਲਣਾ ਉਹਨੂੰ। ਬਸ ਦੁਕਾਨ ਤੋਂ ਘਰ, ਘਰੋਂ ਦੁਕਾਨ ਤੇ। ਠੀਕ ਹੈ ਮੰਮੀ?
ਚੱਲ ਏਦਾਂ ਕਰ, ਸੇਵਕ ਨੂੰ ਵੀ ਕਹਿ ਦੇ ਕਿ ਜਾ ਆਪਣੇ ਯਾਰਾਂ ਬੇਲੀਆਂ ਕੋਲ ਹੋਇਆ, ਕੋਈ ਗੱਲ ਨਹੀਂ, ਪਰ ਅੱਜ ਰਹਿਣ ਦੇ, ਅੱਜ ਉਹਦੀ ਹੁਣ ਭੈਣ ਆਉਣ ਡਈ ਆ ਤੇ ਚੱਲ ਉਹਨੂੰ ਮਿਲ ਲੈ।
ਠੀਕ ਹੈ। ਠੀਕ ਹੈ ਮੰਮੀ। ਨਹੀਂ ਨਹੀਂ, ਠੀਕ ਹੈ ਮੰਮੀ, ਤੁਸੀਂ ਏਦਾਂ ਹੀ ਬਸ ਰਹੋ। ਤੇ ਰਿਸ਼ਤੇਦਾਰੀਆਂ 'ਚ ਨਾ ਇਹ ਜਿਹੜਾ ਭੇਦ ਭਾਵ ਹੈ ਨਾ, ਇਹ ਕਿਸੇ ਨੂੰ ਵੀ ਨਹੀਂ ਹੋਣਾ ਚਾਹੀਦਾ। ਚੱਲਾਂ ਫਿਰ ਮੰਮੀ, ਮੈਂ ਸੂਟ ਪ੍ਰੈਸ ਕਰਕੇ ਰੱਖ ਲਾਂਗੀ ਸਵੇਰ ਵਾਸਤੇ।
ਨਹੀਂ ਸਵੇਰੇ ਕਰ ਲਈ, ਹਾਂ ਜੇ ਹੁਣੇ ਕਰਨੀ ਕਰ ਲਈ, ਚੱਲ ਲਾਈਟ ਨਾ ਬੰਦ ਹੋ ਜੇ, ਮੀਂਹ ਕਣੀ ਹੈਗੀ ਆ। ਚੱਲ ਕਰ ਲਾ ਫਿਰ ਤੂੰ।
ਤਾਂ ਹੀ ਕਹਿੰਦੀ ਪਈ ਸਾਂ। ਠੀਕ ਹੈ ਮੰਮੀ, ਮੈਂ ਆ ਕੇ ਨਾ ਦਾਲ ਤੇ ਦਹੀਂ ਦੂਹੀਂ ਇਹਨਾਂ ਕੋਲ ਮੰਗਾ ਕੇ ਪਕੌੜੀਆਂ ਪਾ ਲੈਣੀ।
ਚੱਲ ਠੀਕ।
ਠੀਕ ਹੈ। ਲੈ ਹਾਂ, ਕੀ ਗੱਲ ਰਹੀ ਆ?
ਮੇਰੀ ਮੈਗੀ ਕੌਣ ਬਣਾਏਗਾ?
ਪੁੱਤ ਚੱਲ ਕੋਈ ਗੱਲ ਨਹੀਂ, ਤੇਰੀ ਮਾਂ ਨੂੰ ਨਾ ਸੂਟ ਪ੍ਰੈਸ ਕਰ ਲੈਂਦੇ ਤੇ ਤੇਰੀ ਮੈਗੀ ਪੁੱਤ ਮੈਂ ਬਣਾ ਦਿੰਦੀ, ਤੂੰ ਟੈਨਸ਼ਨ ਨਾ ਲੈ। ਹੈਂ ਦਾਦੀ ਤੇਰੀ ਖਲੋਤੀ ਹੈ ਨਾ।
ਚੱਲ ਦਾਦੀ ਬਣਾ ਦੇ। ਠੀਕ ਹੈ, ਨਾਲ ਮੰਮੀ ਨੂੰ ਸਿਖਾਓ, ਇਹ ਚੱਜ ਨਾ ਕੁਛ ਨਹੀਂ ਬਣਾਉਂਦੀ। ਚੱਲ।
ਪੁੱਤ ਮੇਰੀ ਗੱਲ ਸੁਣ, ਮੰਨਿਆ ਜੇ ਤੂੰ ਛੋਟੀ ਆ, ਪਰ ਆ ਜਿਹੜੀ ਮੈਗੀ ਮੁੱਗੀ ਆ ਨਾ, ਗੰਢਾ ਗੁੰਡਾ ਚੀਰ ਕੇ ਤੇ ਆਪ ਬਣਾਇਆ ਕਰ, ਤੈਨੂੰ ਅਕਲ ਆਊਗੀ ਕਿ ਚੀਜ਼ ਕਿੱਦਾਂ ਬਣਾਈਦੀ ਹੈ। ਕਿਸੇ ਵੇਲੇ ਮੈਂ ਨਾ ਘਰ ਹੋਵਾਂ, ਤੇਰੀ ਮੰਮੀ ਨਾ ਘਰ ਹੋਵੇ ਤੇ ਤੂੰ ਚੀਜ਼ ਤੇ ਬਣਾ ਕੇ ਖਾ ਸਕੇ, ਛੋਟੇ ਵੀਰ ਨੂੰ ਦੇ ਸਕੇ, ਸਮਝਦੀ ਹੈ ਨਾ? ਆਹੋ, ਹੁਣ ਤੇ ਚੱਲ ਮੈਂ ਬਣਾ ਦਿੰਨੀ ਆ, ਤੇ ਕਿਸੇ ਕਿਸੇ ਵੇਲੇ ਆਪ ਵੀ ਬਣਾਇਆ ਕਰ। ਚੰਗਾ ਪੁੱਤ, ਮੇਰੀ ਲਾਡੋ ਰਾਣੀ।